ਵਜਾਇਆ ਹੋਣਾ ਥੋੜਾ ਹੋਰ ਅਲੱਗ ਤਰੀਕੇ ਨਾਲ ਭਾਜੀ। ਨਮः ਸ਼ਿਵਾਯ, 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 ਨਮः ਸ਼ਿਵਾਯ। ਓਮ ਨਮः ਸ਼ਿਵਾਯ, ਨਮः ਸ਼ਿਵਾਯ, ਨਮः ਸ਼ਿਵਾਯ। एक ही नाम अलाप रहे हैं, एक ही ਨਾਮ ਅਲਾਪ ਰਹੇ ਹੈਂ, ਸਰਗਮ ਕੇ ਸੁਰ ਸਾਰ। ਇੱਕ ਹੀ ਨਾਮ ਅਲਾਪ ਰਹੇ ਹੈਂ, ਸਰਗਮ ਕੇ ਸੁਰ ਸਾਰ। ਜੈ ਸ਼ਿਵ ਸ਼ੰਕਰ ਭੋਲੇਨਾਥ, ਜੈ ਸ਼ਿਵ ਸ਼ੰਕਰ ਭੋਲੇਨਾਥ, ਜੈ ਸ਼ਿਵ ਸ਼ੰਕਰ ਭੋਲੇਨਾਥ, ਜੈ ਸ਼ਿਵ ਸ਼ੰਕਰ ਭੋਲੇਨਾਥ। एक ही नाम अलाप रहे हैं, एक ही ਨਾਮ ਅਲਾਪ ਰਹੇ ਹੈਂ, एक ही ਨਾਮ ਅਲਾਪ ਰਹੇ ਹੈਂ, ਡਮਰੂ ਕੇ ਸੁਰ ਸਾਰ। एक ਹੀ ਨਾਮ ਅਲਾਪ ਰਹੇ ਹੈਂ, ਡਮਰੂ ਕੇ ਸੁਰ ਸਾਰ। ਇੱਕ ਹੀ ਨਾਮ ਅਲਾਪ ਰਹੇ ਹੈਂ, ਡਮਰੂ ਕੇ ਸੁਰ ਸਾਰ। ਇੱਕ ਹੀ ਨਾਮ ਰਹੇ ਹੈਂ, ਡਮਰੂ ਕੇ ਸੁਰ ਸਾਰ। ਜੈ ਸ਼ਿਵ ਸ਼ੰਕਰ ਭੋਲੇਨਾਥ ਦੇ, ਜੈ ਸ਼ਿਵ ਸ਼ੰਕਰ ਭੋਲੇਨਾਥ। ਮੇਰੇ ਭੋਲੇਨਾਥ, ਮੇਰੇ ਭੋਲੇਨਾਥ, ਮੇਰੇ ਭੋਲੇਨਾਥ, ਮੇਰੇ ਭੋਲੇਨਾਥ, ਭੋਲੇਨਾਥ, ਮੇਰੇ ਭੋਲੇਨਾਥ, ਮੇਰੇ ਭੋਲੇਨਾਥ, ਮੇਰੇ ਭੋਲੇਨਾਥ, ਮੇਰੇ ਇੱਕ ਭਾਜੀ ਭੇਟ ਲਿਖੀ ਅਸੀਂ, ਠੀਕ ਹੈ ਭਾਜੀ, ਉਹਦੇ ਵਿੱਚ ਕੁਐਸਚਨ ਮਾਰਕ ਹੈ ਵੀ ਉਹ ਕਿਹੜੀ ਸ਼ਕਤੀ ਜਿਹਨੇ ਕੀ ਕੀਤਾ। ਤੇ ਕੁਐਸਚਨ ਮਾਰਕ ਆ, ਉਹ ਕੁਐਸਚਨ ਮਾਰਕ ਐਂਡ 'ਚ ਕਲੀਅਰ ਹੁੰਦਾ ਕਿ ਜਿਹਨੇ ਮੱਥੇ ਤੇ ਚੰਨ ਨੂੰ ਸਜਾਇਆ,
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 ਗੰਗਾ ਨੂੰ ਜਟਾਂ 'ਚ ਸਮਾਇਆ,
ਗੰਗਾ ਨੂੰ ਜਟਾਂ 'ਚ ਸਮਾਇਆ।
ਜਿਹਨੇ ਮੱਥੇ ਤੇ ਚੰਨ ਨੂੰ ਸਜਾਇਆ,
ਮੱਥੇ ਤੇ ਚੰਨ ਨੂੰ ਸਜਾਇਆ,
ਗੰਗਾ ਦੇ ਜਟਾਂ ਨੂੰ ਰਮਾਇਆ,
ਗੰਗਾ ਨੂੰ ਜਟਾਂ 'ਚ ਰਮਾਇਆ।
ਸੱਚ ਦੱਸਾਂ, ਸੱਚ ਦੱਸਾਂ, ਉਹ ਮਹਾਕਾਲ ਹੈ। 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 ਸੱਚ ਦੱਸਾਂ, ਉਹ ਮਹਾਕਾਲ ਹੈ।
ਉਹ ਮਹਾਕਾਲ ਹੈ।
ਜੈ ਬੋਲੀ ਕਲਕੱਤੇ ਵਾਲੀ, ਜੈ ਕਾਲੀ। ਜੈ ਬੋਲੀ ਕਲਕੱਤੇ ਵਾਲੀ, ਜੈ, ਜੈ, ਜੈ।
ਜੈ ਕਲਕੱਤੇ ਵਾਲੀ,
ਇਹ ਸਾਡੀ ਭੇਟ ਆਈ ਹੈ ਦੁਰਗਾ ਮਾਤਾ ਰੂਪ ਹੈ ਕਾਲੀ। ਇਸ ਭੇਟ ਨੂੰ ਵੀ ਬੜੀ ਮੁਹੱਬਤ ਬਖਸ਼ੀ। ਜਿਹਨੇ ਨਹੀਂ ਸੁਣੀ, ਜ਼ਰੂਰ ਸੁਣਿਓ। ਕਾਲੀ ਕਲਿਆਣੀ ਮਾਂ। ਇੱਕ ਵਾਰੀ ਮੈਨੂੰ
ਇਹ ਸਾਡੀ ਛੋਟੀ ਭੈਣ, ਵੱਡੇ ਭਰਾ ਦਾ, ਇਹ ਘਰੇ ਜਾ ਕੇ ਲੈ ਲੈਣੇ ਤੂੰ, ਮੈਨੂੰ ਪਤਾ। ਛੋਟੀਆਂ ਭੈਣਾਂ ਜਦੋਂ, ਵੈਸੇ ਤਾਂ ਵੱਡਿਆਂ ਨੂੰ ਦੇਣਾ ਚਾਹੀਦਾ, ਚਲੋ ਪਿਆਰ।
ਭੋਲੀਏ ਮਾਂ, ਭੋਲੀਏ ਮਾਂ, ਇੱਕ ਵਾਰੀ ਮੈਨੂੰ ਇੱਕ ਵਾਰੀ ਮੈਨੂੰ ਬੁਲਾ ਦੇ। ਮੈਂ ਅਰਜ਼ ਗੁਜ਼ਾਰਾਂ ਮਾਈ, ਮੈਂ ਅਰਜ਼ ਗੁਜ਼ਾਰਾ ਮਾਏ, ਸੁਣ ਲੈ ਪੁਕਾਰਾ ਮਾਏ, ਬੱਚੇ ਤੇਰੇ ਤੈਨੂੰ ਆਵਾਜ਼ਾਂ ਮਾਰਦੇ, ਇੱਕ ਵਾਰੀ ਮੈਨੂੰ ਤੂੰ ਬੁਲਾ ਦੇ, ਇੱਕ ਵਾਰੀ ਮੈਨੂੰ ਤੂੰ ਬੁਲਾ ਦੇ। ਭੋਲੀਏ ਮਾਂ, ਭੋਲੀਏ ਮਾਂ, ਇੱਕ ਵਾਰੀ ਮੈਨੂੰ ਤੂੰ ਦੀਦਾਰ ਦੇ, ਇੱਕ ਵਾਰੀ ਮੈਨੂੰ ਤੂੰ ਦੀਦਾਰ ਦੇ। ਉੱਠਾਂ ਕਦ ਜਾਗਾਂ ਤਾਰਿਆਂ ਦੇ ਵੱਲੇ, ਉੱਠਾਂ ਕਦ ਜਾਗਾਂ ਤਾਰਿਆਂ ਦੇ ਵੱਲੇ ਮਾਂ, ਤੇਰੇ ਵਿਛੋੜੇ ਮੈਥੋਂ ਜਾਂਦੇ ਨਹੀਂ ਓ ਝੱਲੇ ਮਾਂ। ਉੱਠਾਂ ਕਦ ਜਾਗਾਂ ਤਾਰਿਆਂ ਦੇ ਵੱਲੇ ਮਾਂ, ਤੇਰੇ ਵਿਛੋੜੇ ਮੈਥੋਂ ਜਾਂਦੇ ਨਹੀਂ ਓ ਝੱਲੇ ਮਾਂ। ਮੈਂ ਦਰ ਤੇਰੇ ਆਵਾਂ ਮਾਏ, ਤੈਨੂੰ ਵੀ ਸੁਣਾਵਾਂ ਮਾਏ, ਖੈਰ ਵਿੱਚ ਜੀਵਨ ਸਵਾਰ ਦੇ, ਇੱਕ ਵਾਰੀ ਮੈਨੂੰ ਵੀ ਤੂੰ ਤਾਰ ਦੇ, ਇੱਕ ਵਾਰੀ ਮੈਨੂੰ ਵੀ ਤੂੰ ਤਾਰ ਦੇ। ਭੋਲੀਏ ਮਾਂ, ਭੋਲੀਏ ਮਾਂ, ਇੱਕ ਵਾਰੀ ਮੈਨੂੰ ਤੂੰ ਤਾਰ ਦੇ, ਇੱਕ ਵਾਰੀ ਮੈਨੂੰ ਤੂੰ ਤਾਰ ਦੇ। ਆ ਜਾ। ਬੁਰਾ, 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 ਹੁਣ ਸਾਨੂੰ ਮਾਫ਼ ਕਰੋ, ਵੇ ਹੁਣ ਸਾਨੂੰ ਮਾਫ਼ ਕਰੋ। ਸਾਡੀ ਹਾਜ਼ਰੀ ਦਾ ਟਾਈਮ ਹੋਇਆ ਪੂਰਾ, ਹੁਣ ਸਾਨੂੰ ਮਾਫ਼ ਕਰੋ। ਸਾਡੀ ਹਾਜ਼ਰੀ ਦਾ ਟਾਈਮ ਹੋਇਆ ਪੂਰਾ, ਹੁਣ ਸਾਨੂੰ ਮਾਫ਼ ਕਰੋ। ਸਾਡੀ ਹਾਜ਼ਰੀ ਦਾ ਟਾਈਮ ਹੋਇਆ ਪੂਰਾ, ਹੁਣ ਸਾਨੂੰ ਮਾਫ਼ ਕਰੋ।
ਜੈਕਾਰਾ ਮਾਤਾ ਮੈਦਾਨਣ ਦਾ। ਜੈਕਾਰਾ ਮੈਦਾਨਣ ਮਾਤਾ ਦਾ।
ਬੋਲ ਸਾਚੇ ਦਰਬਾਰ ਕੀ।
ਆਈਆਂ ਹੋਈਆਂ ਸੰਗਤਾਂ ਨੂੰ ਇਹ ਅੱਜ ਦਾ ਜੋ ਮੇਲਾ, ਕਿਉਂਕਿ ਇਸ ਤੋਂ ਬਾਅਦ ਦੋ ਮੇਲੇ ਹੋਰ ਰਹਿ ਗਏ ਨੇ, ਅੱਜ ਦੇ ਇਸ ਮੇਲੇ ਦੀਆਂ ਕੋਟੀ
ਸ਼ਿਵ ਭੋਲੇਨਾਥ ਨੂੰ ਪ੍ਰਸੰਨ ਕਰਨ ਦੇ ਲਈ ਰਾਵਣ ਨੇ ਡਮਰੂ ਵਜਾਇਆ ਹੋਣਾ। ਤੇ ਆ ਡਮਰੂ ਕਿਵੇਂ ਵੱਜਿਆ ਹੋਊ? ਇਫੈਕਟ ਕਿ ਡਮਰੂ ਥੋੜਾ ਕਲਾਸੀਕਲ ਦੇ ਨਾਲ ਦੱਸਦੇ ਕਿ ਡਮਰੂ ਕਿਵੇਂ ਵੱਜਿਆ ਹੋਣਾ। ਤਾਂਡਵ ਸ਼ਿਵ ਤੋਂ ਡਮਰੂ। ਓਮ ਨਮः ਸ਼ਿਵਾਏ, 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 ਨਮः ਸ਼ਿਵਾਏ, ਨਮः ਸ਼ਿਵਾਏ, ਨਮः ਸ਼ਿਵਾਏ, ਨਮः ਸ਼ਿਵਾਏ, ਨਮः ਸ਼ਿਵਾਏ, ਨਮः ਸ਼ਿਵਾਏ।
ਸਭ ਤੋਂ ਪਹਿਲਾਂ ਤਾਂ ਜੈ ਮਾਤਾ ਦੀ। ਮਾਤਾ ਸ਼ੀਤਲਾ, ਮਾਤਾ ਮੈਦਾਨਣ ਦਾ ਦਰਬਾਰ ਸਾਹਨੇਵਾਲ ਦੇ ਵਿੱਚ, ਜੋ ਕਿ ਸਾਡੇ ਪੁਰਖਾਂ ਤੋਂ ਇਹ ਮਨਾਇਆ ਜਾਂਦਾ ਮੇਲਾ, ਪ੍ਰਾਚੀਨ ਮੰਦਿਰ ਹੈ ਇਹ। ਇੱਥੇ ਦਰ ਬਦਰ ਲੋਕ, ਅਹੁਦੇਦਾਰ ਸਾਰੇ ਇੱਥੇ ਪਹੁੰਚਦੇ ਨੇ। ਆਲੇ ਦੁਆਲੇ ਪਿੰਡਾਂ ਦੇ ਵਿੱਚੋਂ ਬੜੇ ਦੂਰ ਦੂਰ ਤੋਂ ਸੰਗਤ ਆਉਂਦੀ ਹੈ, ਮਾਂ ਸ਼ੀਤਲਾ ਦਾ ਆਸ਼ੀਰਵਾਦ ਲੈਣ ਆਉਂਦੀ ਹੈ। ਸੋ ਅੱਜ ਦੇ ਇਸ ਦਿਨ ਦੀਆਂ ਸਾਰੇ ਇਲਾਕਾ ਨਿਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਜਿਹੜੇ ਸਾਡੇ ਸਾਹਨੇਵਾਲ ਦੇ ਵਾਸੀ ਦੇਸ਼ਾਂ ਵਿਦੇਸ਼ਾਂ ਵਿੱਚ ਜਾ ਕੇ ਵਸੇ ਨੇ, ਉਹ ਵੀ ਇਸ ਮੰਦਿਰ ਦੇ ਵਿੱਚ ਆਉਂਦੇ ਰਹੇ ਨੇ। ਛੋਟੇ ਹੁੰਦੇ ਤੋਂ ਅਸੀਂ ਦੇਖਦੇ ਆ ਰਹੇ ਹਾਂ, ਪੂਰਾ ਉਸੇ ਤਰ੍ਹਾਂ ਇਹ ਮੇਲਾ ਭਰਿਆ ਜਾ ਰਿਹਾ ਔਰ ਮਹਾਮਾਈ ਦੀ ਅਪਾਰ ਕਿਰਪਾ ਸਭ ਤੇ। ਸੋ ਸਾਰੀ ਮੇਰੀ ਟੀਮ ਦੇ ਨਾਂ ਤਾਂ ਮੇਰੇ ਸੈਕਟਰੀ ਸਾਹਿਬ ਨੇ ਲੈ ਹੀ ਦਿੱਤੇ ਆ। ਸੋ ਸਾਰੀ ਸੰਗਤ ਨੂੰ ਤਾਂ ਧੰਨਵਾਦ ਕਰਦਾ ਮੈਂ ਸੰਗਤ ਦਾ ਵੀ ਜਿਹੜੀ ਸੰਗਤ ਪੂਰੇ ਡਿਸਿਪਲਿਨ ਦੇ ਨਾਲ ਲਾਈਨਾਂ ਦੇ ਵਿੱਚ ਲੱਗ ਕੇ ਕਿਸੇ ਨੂੰ ਧੱਕਾ ਮੁੱਕੀ ਨਾ ਕਰਦੇ ਹੋਏ ਪਰਮਾਤਮਾ ਦੇ ਚਰਨਾਂ ਦੇ ਵਿੱਚ ਨਤਮਸਤਕ ਹੁੰਦੇ ਆ ਤੇ ਮਹਾਮਾਈ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਆ। ਅੱਜ ਦੇ ਇਸ ਮੇਲੇ ਦੇ ਵਿੱਚ ਵਾਹਵਾ ਰੌਣਕਾਂ ਲਾਉਣ ਵਾਸਤੇ, ਭਜਨਾਂ ਦੇ ਗੁਣਗਾਨ ਵਾਸਤੇ ਪਿੰਕੀ ਵਰਮਾ ਜੀ, ਰਾਜਨ ਗਿੱਲ ਜੀ ਔਰ ਗੁਰ ਅਮੰਤ ਜੀ, ਇਹਨਾਂ ਸਿੰਗਰਾਂ ਨੇ ਇੱਥੇ ਆ ਕੇ ਆਪਣੇ ਗੁਣਗਾਨ ਗਾਏ ਔਰ ਇੱਥੋਂ ਦੀ ਜਿਹੜੀ ਸੇਵਾ ਨਿਭਾਈ ਆ, ਜਿਸ ਤਰ੍ਹਾਂ ਬਿਜਲੀ ਦੀ ਸੇਵਾ ਰਾਜੂ ਸੂਦ ਔਰ ਸਾਊਂਡ ਦੀ ਸੇਵਾ ਧਰਮਵੀਰ ਔਰ ਇਸੇ ਤਰ੍ਹਾਂ ਟੈਂਟ ਦੀ ਸੇਵਾ ਸ਼ਿਵ ਭੋਲੇ ਟੈਂਟ ਹਾਊਸ, ਅਲੱਗ-ਅਲੱਗ ਲੋਕਾਂ ਦੇ ਸਹਿਯੋਗ ਦੇ ਨਾਲ, ਸੰਗਤ ਦੇ ਸਹਿਯੋਗ ਦੇ ਨਾਲ ਇਹ ਮੇਲਾ ਮਨਾਇਆ ਜਾਂਦਾ ਵਾ। ਸੋ ਇੰਨਾ ਕੁਛ ਕਹਿੰਦਾ ਹੋਇਆ ਸਾਰਿਆਂ ਨੂੰ ਜੈ ਮਾਤਾ ਦੀ, ਜੈ ਮਾਤਾ ਦੀ।
ਮੈਦਾਨਣ ਮਾਤਾ ਦਾ ਜੈਕਾਰਾ, ਸ਼ੀਤਲਾ ਮਾਤਾ ਜੀ ਦਾ। ਹਾਂਜੀ, ਪੰਜਾਬ ਨਿਊਜ਼ ਦੇ ਜਿਹੜੇ ਚੈਨਲ ਦੇ ਮੈਂਬਰ ਇੱਥੇ ਪਹੁੰਚੇ ਨੇ, ਹੋਰ ਵੀ ਚੈਨਲਾਂ ਦੇ ਬਹੁਤ ਸਾਡੇ ਸਵਰਨ ਭਾਜੀ, ਹੋਰ ਵੀ ਅਲੱਗ-ਅਲੱਗ ਚੈਨਲ ਜਿਹੜੇ ਅੱਜ ਮਾਂ ਦੇ ਮੇਲੇ ਨੂੰ ਕਵਰ ਕਰਨ ਲਈ ਪਹੁੰਚੇ ਸੀਗੇ। ਅੱਜ ਦੇ ਇਸ ਮੇਲੇ ਦੀਆਂ ਰੌਣਕਾਂ ਇਹਨਾਂ ਨੇ ਆਪਣੇ ਟੀਵੀ ਮਾਧਿਅਮ ਰਾਹੀਂ ਦੂਰ ਦੂਰ ਤੱਕ ਪਹੁੰਚਾਉਣੀਆਂ ਨੇ। ਜਿਵੇਂ ਕਿ ਅਸੀਂ ਪਹਿਲਾਂ ਵੀ ਬੇਨਤੀ ਕਰ ਚੁੱਕੇ ਹਾਂ ਕਿ ਇਸ ਮੇਲੇ ਦੇ ਵਿੱਚ ਸਾਡੇ ਮੈਂਬਰ ਸਾਹਿਬਾਨ ਸਾਰੇ ਖੜ੍ਹੇ ਨੇ, ਪ੍ਰਧਾਨ ਸਵਰਨ ਕੁਮਾਰ ਸੋਨੀ ਜੀ, ਦੀਪਕ ਜੀ ਔਰ ਪ੍ਰਵੀਨ ਜੀ ਔਰ ਸਾਡੇ ਰੋਮੀ ਜੀ, ਹੋਰ ਮੈਂ ਛੋਟੇ ਵੀਰਾਂ ਦਾ ਕਈਆਂ ਦਾ ਨਾਮ ਨਹੀਂ ਜਾਣਦਾ, ਸਾਰੇ ਹੀ ਵੱਧ ਚੜ੍ਹ ਕੇ ਤਨ ਮਨ ਧਨ ਦੇ ਨਾਲ ਇਹ ਸੇਵਾ ਨਿਭਾ ਰਹੇ ਨੇ। ਔਰ ਇਹ ਸਾਹਨੇਵਾਲ ਦਾ ਹੀ ਮੇਲਾ ਨਹੀਂ ਬਣ ਗਿਆ ਇੱਕ ਜੀ, ਅਲੱਗ-ਅਲੱਗ ਆਲੇ ਦੁਆਲੇ ਦੂਰ ਦੂਰ ਦੇ ਪਿੰਡਾਂ ਦੇ ਲੋਕ ਤਕਰੀਬਨ ਰਾਤ ਦੇ 12 ਵਜੇ ਤੋਂ ਹੀ ਇੱਥੇ ਆ ਕੇ ਲਾਈਨਾਂ ਲੱਗ ਜਾਂਦੀਆਂ ਨੇ। ਜਿਵੇਂ ਮਾਂ ਨੈਣਾ ਦੇਵੀ, ਚਿੰਤਪੁਰਨੀ, ਜਵਾਲਾ ਜੀ, ਦੂਰ ਦੂਰ 3-3 ਘੰਟੇ ਲੱਗ ਕੇ ਮਾਂ ਦੇ ਦਰਸ਼ਨ ਹੁੰਦੇ ਨੇ। ਇਹ ਉਹ ਦਰਬਾਰ ਬਣ ਚੁੱਕਿਆ, ਇੱਥੇ ਹਰ ਮਾਂ ਦੀ ਝੋਲੀ ਭਰੀ ਜਾਂਦੀ ਆ। ਕੋਈ ਵੀ ਸੁੱਖਣਾ ਹੋਵੇ, ਮਾਂ ਮਿਹਰਾਂ ਭਰੇ ਹੱਥ ਰੱਖਦੀ ਆ ਦੂਰੋਂ ਦੂਰੋਂ। ਇਹ ਨਹੀਂ ਵੀ ਅੱਜ ਮੇਲੇ ਵਾਲੇ ਦਿਨ ਹੀ, ਤਕਰੀਬਨ ਮੋਸਟਲੀ ਹਰ ਰੋਜ਼ ਇੱਥੇ ਸੰਗਤਾਂ ਦਾ ਆਉਣਾ ਜਾਣਾ ਲੱਗਿਆ ਰਹਿੰਦਾ ਵਾ। ਦੂਰ ਦੂਰ ਤੋਂ ਪਿੰਡਾਂ ਦੇ ਲੋਕ ਆਉਂਦੇ ਨੇ। ਅੱਜ ਤੀਜਾ ਮੇਲਾ ਸੀਗਾ, ਜਿਸ ਦੇ ਵਿੱਚ ਸੰਗਤਾਂ ਨੇ ਵੱਧ ਚੜ੍ਹ ਕੇ ਮੱਥਾ ਟੇਕਿਆ। ਉਹ ਜਿਹੜੇ ਆਉਣ ਵਾਲੇ ਦੋ ਮੇਲੇ ਨੇ, ਉਹਨਾਂ ਵਿੱਚ ਵੀ ਆਲੇ ਦੁਆਲੇ ਪਿੰਡਾਂ ਦੇ ਲੋਕ ਔਰ ਸਾਡੇ ਸਾਹਨੇਵਾਲ ਦੀਆਂ ਸੰਗਤਾਂ ਵੱਧ ਚੜ੍ਹ ਕੇ ਮੱਥਾ ਟੇਕਦੀਆਂ ਨੇ, ਇੱਥੋਂ ਮੰਗੀਆਂ ਮੁਰਾਦਾਂ ਲੈ ਕੇ ਜਾਂਦੀਆਂ ਨੇ ਜੀ। ਔਰ ਇਸ ਮੇਲੇ ਦੇ ਦੌਰਾਨ ਮੈਨੂੰ ਦਾਸ ਨੂੰ ਆਪਣੇ ਭਜਨਾਂ ਰਾਹੀਂ ਮਾਂ ਦੇ ਚਰਨਾਂ 'ਚ ਹਾਜ਼ਰੀ ਭਰਨ ਦਾ ਮੌਕਾ ਮਿਲਿਆ। ਪੂਰੀ ਸਮੁੱਚੀ ਕਮੇਟੀ ਦਾ ਧੰਨਵਾਦ ਕਰਦੇ ਹਾਂ। ਔਰ ਮੇਰੇ ਤੋਂ ਇਲਾਵਾ ਪੰਜਾਬ ਦੀ ਬੁਲੰਦ ਆਵਾਜ਼ ਰਾਜਨ ਗਿੱਲ, ਰਾਜਨ ਗਿੱਲ, ਉਹਨਾਂ ਨੇ ਵੀ ਮਾਂ ਦੇ ਚਰਨਾਂ ਵਿੱਚ ਭਜਨਾਂ ਦੇ ਰਾਹੀਂ ਹਾਜ਼ਰੀ ਲਵਾਈ। ਔਰ ਉਸ ਤੋਂ ਇਲਾਵਾ ਸਾਡੇ ਇਲਾਕੇ ਦਾ ਇੱਕ ਹੋਰ ਉੱਭਰ ਰਿਹਾ ਕਲਾਕਾਰ ਗੁਰ ਅਮਾਨਤ, ਸਾਡਾ ਛੋਟਾ ਵੀਰ, ਉਹਨੇ ਵੀ ਬੜੀ ਸ਼ਰਧਾ ਭਾਵਨਾ ਦੇ ਨਾਲ ਮਾਂ ਦੇ ਚਰਨਾਂ 'ਚ ਹਾਜ਼ਰੀ ਲਗਾਈ ਆ। ਤੋ ਮਾਂ ਅੱਗੇ ਇਹੀ ਦੁਆ ਵਾ, ਜਿੰਨੀਆਂ ਵੀ ਸੰਗਤਾਂ ਇੱਥੇ ਆਉਂਦੀਆਂ ਨੇ, ਮਾਂ ਹਰ ਇੱਕ ਦੀ ਝੋਲੀ ਭਰ ਕੇ ਤੋਰੇ, ਕੋਈ ਵੀ ਐਸਾ ਭਗਤ ਆ ਇੱਥੋਂ ਖਾਲੀ ਨਾ ਜਾਵੇ। ਤੋ ਮੇਲੇ ਦੀਆਂ ਸਾਰੀਆਂ ਸੰਗਤਾਂ ਨੂੰ, ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਜੈਕਾਰਾ ਮੈਦਾਨਣ ਮਾਤਾ ਜੀ ਦਾ। ਬੋਲ ਸੱਚੇ ਦਰਬਾਰ ਕੀ ਜੈ।
ਨਿਊ ਟੀਵੀ ਦੇ ਸਾਰੇ ਹੀ ਭੈਣ ਭਾਈ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਮਾਤਾ ਸ਼ੀਤਲਾ ਦੇਵੀ ਮੰਦਿਰ ਕਨੇਚ ਰੋਡ ਸਾਹਨੇਵਾਲ ਵਿਖੇ ਸਾਲਾਨਾ ਜਿਹੜਾ ਮੇਲਾ ਲੱਗ ਰਿਹਾ, ਤੀਸਰਾ ਮੇਲਾ ਜੀ। ਸਾਡੇ ਨਾਲ ਵੀਰ ਜੀ ਹਾਜ਼ਰ ਨੇ। ਸਰਦਾਰ ਵੀਰ ਜੀ, ਤੁਹਾਡਾ ਚੈਨਲ ਤੇ ਸਵਾਗਤ ਹੈ। ਕੀ ਕਹਿਣਾ ਚਾਹੁੰਦੇ ਆਈਆਂ ਸੰਗਤਾਂ ਨੂੰ?
ਪੰਜਾਬ ਟੀਵੀ ਦੇਖ ਰਹੇ ਸਾਰੇ ਪਤਵੰਤੇ ਸੱਜਣਾਂ ਨੂੰ ਮਾਤਾ ਦੇ ਚੇਤ ਦੇ ਮੇਲੇ ਦੀ ਲੱਖ ਲੱਖ ਵਧਾਈ। ਮਾਤਾ ਦਾ ਚੇਤ ਦਾ ਮੇਲਾ, ਜੋ ਕਿ ਤੀਸਰਾ ਵੱਡਾ ਮੇਲਾ, ਮਾਂ ਆਦਿ ਸ਼ਕਤੀ ਜਗਤ ਜਨਨੀ ਸ਼ੀਤਲਾ ਮਾਤਾ ਦੇ ਦਰਬਾਰ ਵਿੱਚ ਸੰਗਤ ਦਾ ਰਾਤ ਦੇ 12 ਵਜੇ ਤੋਂ ਠਾਠਾਂ ਮਾਰਦਾ ਇਕੱਠ ਮਾਤਾ ਸ਼ੀਤਲਾ ਪ੍ਰਤੀ ਆਪਣੀ ਸ਼ਰਧਾ ਦਰਸਾਉਂਦਾ। ਔਰ ਮਾਤਾ ਸ਼ੀਤਲਾ ਦਾ ਉਹ ਪਾਵਨ ਸ਼ਕਤੀ ਪੀਠ ਹੈ ਜਿਸ ਵਿੱਚ ਬੱਚੇ ਜੰਮਣ ਦੀ, ਸਿਹਰੇ ਲੱਗਣ ਦੀ ਮਾਤਾ ਦੇ ਥਾਨ ਲੱਗਦੇ ਨੇ। ਉਹ ਥਾਨਾਂ ਦੀ ਥਾਨ ਲੱਗਣ ਕਰਕੇ ਮਹਾਰਾਣੀ ਨੂੰ ਥਾਨਾਂ ਵਾਲੀ ਮਾਤਾ ਵੀ ਕਿਹਾ ਜਾਂਦਾ ਹੈ। ਮਾਤਾ ਸ਼ੀਤਲਾ, ਮਾਤਾ ਭੱਦਰ ਕਾਲੀ, ਬਾਬਾ ਖੇਤਰਪਾਲ, ਮਾਤਾ ਸ਼ਾਮ ਕੌਰ ਮੋਹਣੀ, ਵੀਰ ਸਬਲ ਸਿੰਘ, ਵੀਰ ਬਜਰੰਗ ਬਲੀ, ਗੌਰੀ ਪੁੱਤਰ ਗਣੇਸ਼ ਤੇ ਸ਼ਿਵ ਪਰਿਵਾਰ ਇਸ ਪਾਵਨ ਸ਼ਕਤੀ ਪੀਠ ਵਿੱਚ ਬਿਰਾਜਮਾਨ ਨੇ। ਅਸੀਂ ਆਪਣੀ ਸਮੁੱਚੀ ਮੰਦਰ ਕਮੇਟੀ, ਪ੍ਰਧਾਨ ਸ਼੍ਰੀ ਸਵਰਨ ਕੁਮਾਰ ਸੋਨੀ ਜੀ, ਜੋ ਕਿ ਇੱਕ ਨੇਕ ਇਨਸਾਨ ਵੀ ਨੇ ਤੇ ਸ਼੍ਰੋਮਣੀ ਅਕਾਲੀ ਦਲ ਵਰਕਿੰਗ ਕਮੇਟੀ ਦੇ ਸੀਨੀਅਰ ਲੀਡਰ ਨੇ, ਸਾਬਕਾ ਕੌਂਸਲਰ ਵੀ ਰਹਿ ਚੁੱਕੇ ਨੇ, ਭਵਾਦਾਸ ਪੰਜਾਬ ਦੇ ਪ੍ਰਧਾਨ ਵੀ ਨੇ। ਇਹ ਆਪਣੀ ਨਿਰਪੱਖ ਅਤੇ ਤਨ ਮਨ ਧਨੋਂ ਇਸ ਦਰਬਾਰ ਦੀ ਸੇਵਾ ਨਿਭਾ ਰਹੇ ਨੇ ਤੇ ਸਾਡੀ ਪੂਰੀ ਸਮੁੱਚੀ ਮੰਦਰ ਕਮੇਟੀ, ਮੈਂ ਨਿਮਾਣਾ ਜਿਹਾ ਰਮਨ ਕੁਮਾਰ ਰੋਮੀ, ਰਜਿੰਦਰ ਗਿੱਲ, ਦੀਪਕ ਸਹੋਤਾ, ਪ੍ਰਵੀਨ ਸਹੋਤਾ, ਰਜੇਸ਼ ਕੁਮਾਰ, ਅਮਿਤ ਗਿੱਲ, ਰੋਹਿਤ ਗਿੱਲ, ਕਿੰਪੀ, ਗੌਰਵ ਜੀ, ਵਿਸ਼ਾਲ, ਲਵਕੇਸ਼, ਆਪਣੇ ਸਾਰੇ ਸਾਡੇ ਵੀਰ ਇਸ ਸੇਵਾ ਨੂੰ ਤਕਰੀਬਨ 1 ਮਹੀਨੇ ਤੋਂ ਨਿਭਾ ਰਹੇ ਨੇ। ਇਸ ਦਰਬਾਰ ਦੀ ਸੇਵਾ 'ਚ ਰੁੱਝੇ ਹੋਏ ਨੇ ਤਾਂ ਕਿ ਜੋ ਮੇਲਿਆਂ ਵਿੱਚ ਸੰਗਤ ਨੂੰ ਕੋਈ ਦਿੱਕਤ ਨਾ ਹੋਵੇ। ਮਾਤਾ ਸ਼ੀਤਲਾ ਸਮੁੱਚੀ ਸੰਗਤ ਤੇ ਆਪਣਾ ਮਿਹਰ ਭਰੇ ਹੱਥ ਰੱਖੇ, ਬੱਚਿਆਂ ਤੇ ਕਿਸੇ ਕਸ਼ਟ ਤੋਂ ਬਚਾਅ ਕਰੇ। ਜੈ ਮਾਤਾ ਦੀ।
GDS Punjab news ਤੋਂ ਜਸਵੀਰ ਸਿੰਘ ਢਿੱਲੋਂ ਹਲਵਾਰਾ ਸਾਹਨੇਵਾਲ ਦੀ ਰਿਪੋਰਟ ਜੀ।